ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰਾਖੰਡ ਨਾਲ ਸੰਬੰਧਿਤ congress ਦਾ ਇੱਕ ਲੀਡਰ ਹਰਕ ਰਾਵਤ, ਜਿਹੜਾ ਇੱਕ ਵੱਡੇ ਇਕੱਠ ਦੇ ਵਿੱਚ ਬੋਲ ਰਿਹਾ ਹੈ, ਜਿੱਥੇ ਉਹ ਇੱਕ ਸਰਦਾਰ ਨੂੰ ਟਾਰਗੇਟ ਕਰ ਰਿਹਾ, ਉਹਨੂੰ ਮਜ਼ਾਕ ਦਾ ਪਾਤਰ ਬਣਾ ਰਿਹਾ ਅਸਲ ਵਿੱਚ ਕਿ ਸਰਦਾਰ ਜੀ 12 ਵੱਜ ਗਏ। ਮੈਂ ਰਾਵਤ ਜੀ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਇੱਕ ਭਰੀ ਸਭਾ ਦੇ ਵਿੱਚ ਅੱਜ ਤੁਸੀਂ ਸਿੱਖ ਨੂੰ ਮਜ਼ਾਕ ਕਰ ਰਹੇ ਹੋ, 12 ਵੱਜ ਗਏ। ਤੁਹਾਨੂੰ ਪਤਾ ਹੈ ਕਿ ਜਦੋਂ ਤੁਹਾਡੀਆਂ ਨੌਜਵਾਨ ਬਹੂ ਬੇਟੀਆਂ ਨੂੰ ਜਰਵਾਣੇ ਚੁੱਕ ਕੇ ਲੈ ਜਾਂਦੇ ਸੀ ਤਾਂ ਉਹਨਾਂ ਨੂੰ ਰਾਤ ਨੂੰ 12 ਵਜੇ ਉਹਨਾਂ ਜ਼ਾਲਮਾਂ ਦੇ ਉੱਤੇ ਹਮਲਾ ਕਰਕੇ ਸਾਡੇ ਸਿੱਖ ਸਰਦਾਰ, ਸਾਡੇ ਯੋਧੇ ਉਹਨਾਂ ਬੱਚੀਆਂ ਨੂੰ ਬਚਾ ਕੇ ਲੈ ਕੇ ਆਉਂਦੇ ਹੁੰਦੇ ਸੀ। ਇਹੀ ਕਾਰਨ ਹੈ ਕਿ ਜਦੋਂ ਜਰਵਾਣੇ ਨੌਜਵਾਨ ਲੜਕੀਆਂ ਨੂੰ ਚੁੱਕ ਕੇ ਲੈ ਕੇ ਜਾਂਦੇ ਨੇ ਤਾਂ ਉਹ ਨੌਜਵਾਨ ਮੁਟਿਆਰਾਂ ਆਪਣੇ ਬਾਪੂ ਨੂੰ ਆਵਾਜ਼ ਨਹੀਂ ਮਾਰਦੀਆਂ ਕਿ ਬਾਪੂ ਤੂੰ ਮੈਨੂੰ ਬਚਾ ਲੈ, ਆਪਣੇ ਮਾਂ ਜਾਏ ਭਰਾ ਨੂੰ ਨਹੀਂ ਸੱਦਦੀਆਂ, ਵੇ ਵੀਰਾ ਤੈਨੂੰ ਤੇਰੀਆਂ ਅੱਖਾਂ ਦੇ ਸਾਹਮਣੇ ਤੇਰੀ ਨੌਜਵਾਨ ਭੈਣ ਨੂੰ ਅਗਲਾ ਚੁੱਕ ਕੇ ਲੈ ਕੇ ਜਾ ਰਿਹਾ ਹੈ, ਤੂੰ ਤਾਂ ਜਿਉਂਦੇ ਜੀ ਮਰ ਗਿਆ। ਆਪਣੇ ਬਾਪੂ ਨੂੰ ਛੱਡ ਕੇ, ਆਪਣੇ ਸਕੇ ਭਰਾ ਨੂੰ ਛੱਡ ਕੇ ਆਵਾਜ਼ਾਂ ਕਿਹਨੂੰ ਪੈਂਦੀਆਂ ਸੀ ਰਾਵਤ ਸਾਹਿਬ? ਗਈ ਗਈ ਨੀ ਬੀਬੀ ਬਸਰੇ ਨੂੰ ਗਈ, ਮੋੜੀ ਬਾਬਾ ਡਾਂਗ ਵਾਲਿਆ ਸਰਦਾਰਾ ਵੇ ਮੋੜੀ ਬਾਬਾ ਕੱਛ ਵਾਲਿਆ। ਸਿੱਖਾਂ ਦੇ ਕਛਹਿਰੇ ਤੇ, ਸਿੱਖਾਂ ਦੇ ਪੰਜ ਕਕਾਰਾਂ ਤੇ ਉਹਨਾਂ ਨੌਜਵਾਨ ਲੜਕੀਆਂ ਨੂੰ ਇੰਨਾ ਮਾਣ ਸੀ ਕਿ ਵੀਰਾ ਤੂੰ ਆ ਕੇ ਮੈਨੂੰ ਬਚਾ ਲੈ, ਤੇਰੀ ਹਾਜ਼ਰੀ ਵਿੱਚ ਮੈਨੂੰ ਕੋਈ ਖਤਰਾ ਨਹੀਂ। ਤਾਂ ਜੋ ਇਹ ਰਾਵਤ ਨੇ ਬਕਵਾਸ ਕੀਤੀ ਹੈ, congress ਪ੍ਰੈਜ਼ੀਡੈਂਟ ਨੂੰ, ਰਾਹੁਲ ਗਾਂਧੀ ਨੂੰ, ਇਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਨੂੰ ਤੁਰੰਤ ਇਹਦੇ ਤੇ ਸਖਤ ਫੈਸਲਾ ਲੈਣਾ ਚਾਹੀਦਾ ਹੈ। ਇਹੋ ਜਿਹੇ ਬੰਦਿਆਂ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ ਹੈ, ਕਿਉਂਕਿ ਇੱਕ ਪਾਸੇ ਰਾਹੁਲ ਗਾਂਧੀ ਜਦੋਂ ਫੋਰਨ ਜਾਂਦੇ ਹੈ ਤਾਂ ਉੱਥੇ ਸਿੱਖਾਂ ਨਾਲ ਹਮਦਰਦੀ ਪ੍ਰਗਟਾਉਂਦੇ ਹੈ ਤੇ ਦੂਜੇ ਪਾਸੇ ਉਹਨਾਂ ਦੀ ਪਾਰਟੀ ਦੇ ਬੰਦੇ ਕਦੇ ਕਮਲਨਾਥ ਨੂੰ ਅਹੁਦੇ, ਕਦੇ ਟਾਈਟਲਰ ਦੀ ਪੁਸ਼ਤ ਪਨਾਹੀ ਤੇ ਕਦੇ ਇਹਨਾਂ ਦਾ ਆਹ ਬੰਦਾ ਜਿਹੜਾ ਰਾਵਤ ਹੈ ਸਿੱਖਾਂ ਨੂੰ ਟਾਰਗੇਟ ਕਰ ਰਿਹਾ ਹੈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਤੁਸੀਂ ਵੇਖ ਲਓ, ਪੱਗ ਵਾਲਾ ਬੰਦਾ gurdeep randhawa ਜਿਹੜਾ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ, ਜੇ ਪੱਗਾਂ ਲਾਹ ਰਹੇ ਨੇ ਤਾਂ ਉੱਤੋਂ ਦਲੀਲ ਕੀ ਦਿੰਦਾ ਕਿ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ। ਜਿਹੜੀ ਦਸਤਾਰ ਸਜਾਉਂਦੇ ਆ ਇਹਦੀ ਕਿੱਡੀ ਵੱਡੀ ਅਹਿਮੀਅਤ ਹੈ, ਕਿੱਡੀ ਵੱਡੀ ਇਹਦੀ ਮਹੱਤਤਾ ਹੈ, ਕਿੱਡਾ ਇਹਦਾ ਸਤਿਕਾਰ ਹੈ। ਮੈਂ ਇਸ ਵਿਅਕਤੀ ਨੂੰ ਜਿਹੜਾ ਕਹਿੰਦਾ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਮੈਂ ਨਹੀਂ ਕਹਿਣਾ ਚਾਹੁੰਦਾ। ਫਿਰ ਜੇ ਦੂਜੇ ਕਹਿਣ ਕਿ ਗੁੱਟਾਂ ਨੂੰ ਵੀ ਕਿੱਲ ਨਹੀਂ ਲੱਗੇ ਹੁੰਦੇ, ਗਰਦਨਾਂ ਨੂੰ ਵੀ ਕਿੱਲ ਨਹੀਂ ਲੱਗੇ ਹੁੰਦੇ, ਕੀ ਉਹ ਗੱਲ ਫਿਰ ਠੀਕ ਰਹੂਗੀ? ਤੁਸੀਂ ਕਿਸੇ ਹੋਰ ਪਾਸੇ ਤੋਰਨਾ ਚਾਹੁੰਦੇ ਹੋ ਸਾਡੇ ਸਿੱਖ ਨੌਜਵਾਨਾਂ ਨੂੰ, ਤਾਂ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਓ। ਮੈਂ ਯਾਦ ਕਰਾਉਣਾ ਕਿ ਜਦੋਂ 1971 ਦੇ ਵਿੱਚ ਬੰਗਲਾਦੇਸ਼ ਬਣਿਆ ਜਦੋਂ ਦੁਸ਼ਮਣ ਫੌਜੀ ਦੇ ਮੋਰਚਿਆਂ ਵਿੱਚੋਂ ਉਹ ਨੌਜਵਾਨ ਬੱਚੀਆਂ ਜਿਹੜੀਆਂ ਬਿਲਕੁਲ ਅਲਫ ਨੰਗੀਆਂ ਸੀਗੀਆਂ ਆਈਆਂ, ਉਹਨਾਂ ਨੇ ਸਰਦਾਰ ਜਗਜੀਤ ਸਿੰਘ ਅਰੋੜਾ ਨੂੰ ਵੇਖਿਆ ਕਿ ਦਸਤਾਰ ਵਾਲਾ ਸਰਦਾਰ ਹੈ। ਉਹ ਬੱਚੀਆਂ ਨੇ ਰੋ ਰੋ ਕੇ ਦੱਸਿਆ ਕਿ ਸਰਦਾਰ ਸਾਹਿਬ, ਸਾਨੂੰ ਬਚਾ ਲਓ, ਬਚਾ ਲਓ। ਸਰਦਾਰ ਜਗਜੀਤ ਸਿੰਘ ਅਰੋੜਾ ਨੇ ਕਿਹਾ ਸੀ ਕਿ ਮੈਂ ਤੁਹਾਡਾ ਦੁਸ਼ਮਣ ਆ, ਦੂਜੇ ਦੇਸ਼ ਤੋਂ ਆਇਆ, ਤੁਸੀਂ ਐਂ ਕਰੋ, ਜੇ ਬਚਾ ਲਈ ਕਹਿਣਾ, ਆਪਣੇ ਇਹਨਾਂ ਫੌਜੀਆਂ ਨੂੰ ਕਹੋ, ਭਾਵੇਂ ਇਹ ਸਾਡੇ ਅਧੀਨ ਨੇ। ਉਹ ਬੱਚੀਆਂ ਹੋਰ ਉੱਚੀ ਉੱਚੀ ਰੋਣ ਲੱਗ ਪਈਆਂ ਸੀ ਕਿ ਸਰਦਾਰ ਸਾਹਿਬ, ਸਾਨੂੰ ਸਾਡਿਆਂ ਤੋਂ ਹੀ ਤਾਂ ਬਚਾਉਣਾ ਹੈ, ਸਾਡਿਆਂ ਤੋਂ ਹੀ ਬਚਾਉਣਾ ਹੈ, ਸਾਨੂੰ ਨਹੀਂ ਪਤਾ। ਉਹ ਬੱਚੀਆਂ ਕਹਿੰਦੀਆਂ, ਸਾਡੀ ਹਾਲਤ ਵੇਖੋ ਸਰੀਰ ਦੀ, ਇਹਨਾਂ ਜ਼ਾਲਮ ਫੌਜੀਆਂ ਨੇ ਸਿਰਫ ਸਾਡੀ ਪੱਤ ਲੁੱਟ ਕੇ ਨਹੀਂ ਸਾਰਿਆ, ਸਾਨੂੰ ਨੋਚ-ਨੋਚ ਕੇ ਬੁਰੀ ਤਰ੍ਹਾਂ ਖਾ ਗਏ ਨੇ। ਕਹਿੰਦੀਆਂ, ਸਾਡੀ ਹਾਲਤ ਵੇਖੋ ਸਰੀਰ ਦੀ, ਸਾਨੂੰ ਨਹੀਂ ਪਤਾ ਅਰੋੜਾ ਸਾਹਿਬ ਤੁਸੀਂ ਆਪਣੇ ਹੋ ਕਿ ਦੁਸ਼ਮਣ ਹੋ, ਤੁਸੀਂ ਕੌਣ ਹੋ, ਸਾਨੂੰ ਇੱਕੋ ਗੱਲ ਦਾ ਪਤਾ ਹੈ ਕਿ ਤੁਸੀਂ ਸਰਦਾਰ ਹੋ, ਤੁਹਾਡੇ ਸਿਰ ਤੇ ਦਸਤਾਰ ਹੈ ਤੇ ਦਸਤਾਰ ਵਾਲੇ ਹਮੇਸ਼ਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਰਹੇ ਹੈ, ਕਦੇ ਕਿਸੇ ਦੀ ਪੱਤ ਲੁੱਟਣ ਵਾਲੇ ਨਹੀਂ ਹੁੰਦੇ। ਤੇ ਅੱਜ ਜਿਹੜੇ ਸਾਡੇ ਇਹ ਲੀਡਰ ਸਮਾਜ ਦੇ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ, ਕਦੇ 12 ਵੱਜ ਗਏ, ਕਦੇ ਸਿੱਖਾਂ ਦੀ ਕਿਹੜਾ ਪੱਗ ਤੇ ਕਿੱਲ ਲੱਗੇ ਨੇ, ਇਹੋ ਜਿਹੀ ਬਕਵਾਸਬਾਜ਼ੀ ਕਰਨ ਵਾਲੇ ਵਿਅਕਤੀਆਂ ਖਿਲਾਫ ਇਹਨਾਂ ਦੇ ਪਾਰਟੀਆਂ ਦੇ ਲੀਡਰਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਸਮਾਜ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਅਸੀਂ ਲੀਡ ਕਰਨ ਦੇ ਲਈ ਕਿਸ ਕਿਸਮ ਦੇ ਘਟੀਆ ਵਿਅਕਤੀਆਂ ਨੂੰ ਅੱਗੇ ਲਾ ਰਹੇ ਹਾਂ। ਇਹ ਸਾਡੇ ਸਾਰੇ ਸਮਾਜ ਲਈ ਰਾਜਨੀਤਿਕ ਵਖਰੇਵਿਆਂ ਤੋਂ ਉੱਪਰ ਉੱਠ ਕੇ ਸੋਚਣ ਸਮਝਣ ਦਾ ਵਿਸ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।